GST slab ਦੇ ਵਿੱਚ ਸੁਧਾਰ ਤੋਂ ਬਾਅਦ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਹਮੇਸ਼ਾ ਮਹਿੰਗਾਈ ਨੂੰ ਕੰਟਰੋਲ ਕਰਨ ਦੇ ਲਈ ਯਤਨ ਕਰਦੀ ਹੈ ਤੇ ਹੁਣ ਪੈਟਰੋਲ ਤੇ ਡੀਜ਼ਲ ਸਸਤੇ ਹੋ ਸਕਦੇ ਨੇ। ਦਰਅਸਲ ਨਵਰਾਤਰੇ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਨਵਰਾਤਰੇ ਦੇ ਪਹਿਲੇ ਦਿਨ ਤੋਂ ਹੀ ਜਨਤਾ ਘੱਟ ਰੇਟਾਂ ਦੇ ਵਿੱਚ ਜਿਹੜਾ ਸਮਾਨ ਉਹ ਖਰੀਦ ਸਕੇਗੀ। ਤਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਉਹਨਾਂ ਨੇ ਸਪਸ਼ਟ ਕੀਤਾ ਕਿ ਹੁਣ ਸਿਰਫ ਦੋ GST slab 5% ਤੇ 18% ਹੀ ਹੋਣਗੇ, ਜੋ ਕਿ ਨੁਕਸਾਨਦੇਹ ਤੇ ਸੁਪਰ ਲਗਜ਼ਰੀ ਵਸਤੂਆਂ ਤੇ ਵਿਸ਼ੇਸ਼ ਤੌਰ ਤੇ 40% ਟੈਕਸ ਲਾਇਆ ਜਾਵੇਗਾ। ਤੇ ਦੱਸ ਦਈਏ ਕਿ ਇਸ ਸੁਧਾਰ ਬਾਰੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇਹ ਕਹਿਣਾ ਹੈ ਕਿ ਇਹ ਸੁਧਾਰ ਆਮ ਆਦਮੀ ਨੂੰ ਧਿਆਨ ਦੇ ਵਿੱਚ ਰੱਖਦੇ ਲਏ ਗਏ ਨੇ। ਆਮ ਆਦਮੀ ਦੀਆਂ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਤੇ ਲਗਾਏ ਗਏ ਟੈਕਸ ਦੀ ਸਮੀਖਿਆ ਕੀਤੀ ਗਈ ਤੇ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਦਰਾਂ ਦੇ ਵਿੱਚ ਭਾਰੀ ਕਮੀ ਕਰ ਦਿੱਤੀ ਗਈ, ਜਿਸ ਦੇ ਨਾਲ ਕਿਸਾਨਾਂ ਤੇ ਖੇਤੀਬਾੜੀ ਖੇਤਰ ਦੇ ਨਾਲ ਜੁੜੇ ਤੇ ਸਿਹਤ ਖੇਤਰ ਦੇ ਨਾਲ ਜੁੜੇ ਲੋਕਾਂ ਨੂੰ ਕਾਫੀ ਫਾਇਦਾ ਹੋਣ ਵਾਲਾ। ਉਧਰ ਹੀ ਪੈਟਰੋਲ ਤੇ ਡੀਜ਼ਲ ਨੂੰ GST ਦੇ ਦਾਇਰੇ ਦੇ ਵਿੱਚ ਲਿਆਉਣ ਤੇ ਵੀ ਵਿੱਤ ਮੰਤਰੀ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਇੱਕ ਪ੍ਰੋਗਰਾਮ ਦੇ ਵਿੱਚ ਉਹਨਾਂ ਕਿਹਾ ਕਿ 300 ਤੋਂ ਵੱਧ ਗੁੱਡ ਐਂਡ ਸਰਵਿਸ ਟੈਕਸ ਦੇ ਰੇਟ ਘੱਟ ਹੋਣ ਵਾਲੇ ਨੇ। ਇਸ ਦੌਰਾਨ ਉਹਨਾਂ ਨੇ ਪੈਟਰੋਲ ਡੀਜ਼ਲ ਨੂੰ GST ਦੇ ਦਾਇਰੇ ਦੇ ਵਿੱਚ ਲਿਆਉਣ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ GST ਇਸ ਪ੍ਰਸਤਾਵ ਦੇ ਵਿੱਚ ਪੈਟਰੋਲ ਡੀਜ਼ਲ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ, ਪਰ ਹੁਣ GST ਲਿਆਉਣ ਵੇਲੇ ਵੀ ਅਸੀਂ ਕਾਨੂੰਨੀ ਵਿਵਸਥਾ ਕੀਤੀ ਸੀ ਕਿ ਜੇਕਰ ਰਾਜ ਦਰਾਂ ਨੂੰ ਤਿਆਰ ਹੋ ਜਾਣਗੇ ਤਾਂ ਪੈਟਰੋਲ ਡੀਜ਼ਲ ਨੂੰ ਵੀ GST ਦੇ ਵਿੱਚ ਲਿਆਂਦਾ ਜਾ ਸਕਦਾ। ਪਰ ਕੇਂਦਰ ਤੇ ਰਾਜ ਸਰਕਾਰਾਂ ਪੈਟਰੋਲ ਡੀਜ਼ਲ ਤੇ ਟੈਕਸ ਲਗਾਉਂਦੀਆਂ ਨੇ। ਹਰ ਰਾਜ ਇਸ ਤੇ ਵੱਖ-ਵੱਖ ਟੈਕਸ ਲਾਉਂਦਾ, ਕਿਉਂਕਿ ਰਾਜ ਵੱਖ-ਵੱਖ ਵਿਕਰੀ ਟੈਕਸ ਜਾਂ ਫਿਰ ਵੇਟ ਰਕਮ ਲਾਉਂਦੇ ਨੇ। ਤਾਂ ਜੇਕਰ ਇਹ GST ਦੇ ਦਾਇਰੇ ਦੇ ਵਿੱਚ ਆਉਂਦੇ ਨੇ ਤਾਂ ਰਾਜ ਆਪਣੇ ਟੈਕਸ ਢਾਂਚੇ ਤੇ ਕੰਟਰੋਲ ਗੁਆ ਦੇਣਗੇ। ਭਾਵੇਂ ਪੈਟਰੋਲ ਡੀਜ਼ਲ ਨੂੰ GST ਦੇ 40% ਤੋਂ ਵੱਧ ਸਲੈਬ ਦੇ ਅਧੀਨ ਲਿਆਂਦਾ ਜਾਵੇਗਾ ਤਾਂ ਇਸ ਦੀਆਂ ਕੀਮਤਾਂ ਮੌਜੂਦਾ ਦਰ ਦੇ ਮੁਕਾਬਲੇ ਘੱਟ ਜਾਣਗੀਆਂ ਤੇ ਪੈਟਰੋਲ ਤੇ ਡੀਜ਼ਲ ਤੇ 50% ਤੋਂ ਵੱਧ ਟੈਕਸ ਲਗਾਇਆ ਜਾਂਦਾ ਹੈ। GST slab ਦੇ ਵਿੱਚ ਸੁਧਾਰ ਤੋਂ ਬਾਅਦ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਹਮੇਸ਼ਾ ਮਹਿੰਗਾਈ ਨੂੰ ਕੰਟਰੋਲ ਕਰਨ ਦੇ ਲਈ ਯਤਨ ਕਰਦੀ ਹੈ ਤੇ ਹੁਣ ਪੈਟਰੋਲ ਤੇ ਡੀਜ਼ਲ ਸਸਤੇ ਹੋ ਸਕਦੇ ਨੇ। ਦਰਅਸਲ ਨਵਰਾਤਰੇ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਨਵਰਾਤਰੇ ਦੇ ਪਹਿਲੇ ਦਿਨ ਤੋਂ ਹੀ ਜਨਤਾ ਘੱਟ ਰੇਟਾਂ ਦੇ ਵਿੱਚ ਜਿਹੜਾ ਸਮਾਨ ਉਹ ਖਰੀਦ ਸਕੇਗੀ। ਤਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਉਹਨਾਂ ਨੇ ਸਪਸ਼ਟ ਕੀਤਾ ਕਿ ਹੁਣ ਸਿਰਫ ਦੋ GST slab 5% ਤੇ 18% ਹੀ ਹੋਣਗੇ, ਜੋ ਕਿ ਨੁਕਸਾਨਦੇਹ ਤੇ ਸੁਪਰ ਲਗਜ਼ਰੀ ਵਸਤੂਆਂ ਤੇ ਵਿਸ਼ੇਸ਼ ਤੌਰ ਤੇ 40% ਟੈਕਸ ਲਾਇਆ ਜਾਵੇਗਾ। ਤੇ ਦੱਸ ਦਈਏ ਕਿ ਇਸ ਸੁਧਾਰ ਬਾਰੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇਹ ਕਹਿਣਾ ਹੈ ਕਿ ਇਹ ਸੁਧਾਰ ਆਮ ਆਦਮੀ ਨੂੰ ਧਿਆਨ ਦੇ ਵਿੱਚ ਰੱਖਦੇ ਲਏ ਗਏ ਨੇ। ਆਮ ਆਦਮੀ ਦੀਆਂ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਤੇ ਲਗਾਏ ਗਏ ਟੈਕਸ ਦੀ ਸਮੀਖਿਆ ਕੀਤੀ ਗਈ ਤੇ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਦਰਾਂ ਦੇ ਵਿੱਚ ਭਾਰੀ ਕਮੀ ਕਰ ਦਿੱਤੀ ਗਈ, ਜਿਸ ਦੇ ਨਾਲ ਕਿਸਾਨਾਂ ਤੇ ਖੇਤੀਬਾੜੀ ਖੇਤਰ ਦੇ ਨਾਲ ਜੁੜੇ ਤੇ ਸਿਹਤ ਖੇਤਰ ਦੇ ਨਾਲ ਜੁੜੇ ਲੋਕਾਂ ਨੂੰ ਕਾਫੀ ਫਾਇਦਾ ਹੋਣ ਵਾਲਾ। ਉਧਰ ਹੀ ਪੈਟਰੋਲ ਤੇ ਡੀਜ਼ਲ ਨੂੰ GST ਦੇ ਦਾਇਰੇ ਦੇ ਵਿੱਚ ਲਿਆਉਣ ਤੇ ਵੀ ਵਿੱਤ ਮੰਤਰੀ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਇੱਕ ਪ੍ਰੋਗਰਾਮ ਦੇ ਵਿੱਚ ਉਹਨਾਂ ਕਿਹਾ ਕਿ 300 ਤੋਂ ਵੱਧ ਗੁੱਡ ਐਂਡ ਸਰਵਿਸ ਟੈਕਸ ਦੇ ਰੇਟ ਘੱਟ ਹੋਣ ਵਾਲੇ ਨੇ। ਇਸ ਦੌਰਾਨ ਉਹਨਾਂ ਨੇ ਪੈਟਰੋਲ ਡੀਜ਼ਲ ਨੂੰ GST ਦੇ ਦਾਇਰੇ ਦੇ ਵਿੱਚ ਲਿਆਉਣ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ GST ਇਸ ਪ੍ਰਸਤਾਵ ਦੇ ਵਿੱਚ ਪੈਟਰੋਲ ਡੀਜ਼ਲ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ, ਪਰ ਹੁਣ GST ਲਿਆਉਣ ਵੇਲੇ ਵੀ ਅਸੀਂ ਕਾਨੂੰਨੀ ਵਿਵਸਥਾ ਕੀਤੀ ਸੀ ਕਿ ਜੇਕਰ ਰਾਜ ਦਰਾਂ ਨੂੰ ਤਿਆਰ ਹੋ ਜਾਣਗੇ ਤਾਂ ਪੈਟਰੋਲ ਡੀਜ਼ਲ ਨੂੰ ਵੀ GST ਦੇ ਵਿੱਚ ਲਿਆਂਦਾ ਜਾ ਸਕਦਾ। ਪਰ ਕੇਂਦਰ ਤੇ ਰਾਜ ਸਰਕਾਰਾਂ ਪੈਟਰੋਲ ਡੀਜ਼ਲ ਤੇ ਟੈਕਸ ਲਗਾਉਂਦੀਆਂ ਨੇ। ਹਰ ਰਾਜ ਇਸ ਤੇ ਵੱਖ-ਵੱਖ ਟੈਕਸ ਲਾਉਂਦਾ, ਕਿਉਂਕਿ ਰਾਜ ਵੱਖ-ਵੱਖ ਵਿਕਰੀ ਟੈਕਸ ਜਾਂ ਫਿਰ ਵੇਟ ਰਕਮ ਲਾਉਂਦੇ ਨੇ। ਤਾਂ ਜੇਕਰ ਇਹ GST ਦੇ ਦਾਇਰੇ ਦੇ ਵਿੱਚ ਆਉਂਦੇ ਨੇ ਤਾਂ ਰਾਜ ਆਪਣੇ ਟੈਕਸ ਢਾਂਚੇ ਤੇ ਕੰਟਰੋਲ ਗੁਆ ਦੇਣਗੇ। ਭਾਵੇਂ ਪੈਟਰੋਲ ਡੀਜ਼ਲ ਨੂੰ GST ਦੇ 40% ਤੋਂ ਵੱਧ ਸਲੈਬ ਦੇ ਅਧੀਨ ਲਿਆਂਦਾ ਜਾਵੇਗਾ ਤਾਂ ਇਸ ਦੀਆਂ ਕੀਮਤਾਂ ਮੌਜੂਦਾ ਦਰ ਦੇ ਮੁਕਾਬਲੇ ਘੱਟ ਜਾਣਗੀਆਂ ਤੇ ਪੈਟਰੋਲ ਤੇ ਡੀਜ਼ਲ ਤੇ 50% ਤੋਂ ਵੱਧ ਟੈਕਸ ਲਗਾਇਆ ਜਾਂਦਾ ਹੈ।